ਦੋਸਤੋ, ਕਲਗੀਧਰ ਪਿਤਾ ਜੀ ਨੇ ਆਪਣੀ ਜੀਵਨ ਕਥਾ ਆਪ ਹੀ ਲਿਖੀ ਹੈ। ਉਹਨਾਂ ਦੀ ਸ੍ਰੀ ਮੁਖ ਵਾਕ ਬਾਣੀ ਦੇ ਵਿੱਚ ਸਾਰੀ ਅੰਕਿਤ ਹੈ। ਹੈ ਤਾਂ ਕਥਾ ਉਹ ਲੰਬੀ, ਪਰ ਸੰਖੇਪ 'ਚ ਦਾਸ ਬੇਨਤੀ ਕਰਦਾ। ਗੁਰੂ ਸਾਹਿਬ ਜੀ ਦੱਸਦੇ, ਕਹਿੰਦੇ ਮੋਰ ਪਿਤ ਪੂਰਬ ਕੀਅਸ ਪਿਆਨਾ। ਸਾਡੇ ਪਿਤਾ ਜੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਪੂਰਬ ਦੇਸ਼ ਦੇ ਜਿਹੜੇ ਸੀਗੇ ਨਾ, ਭਾਂਤ ਭਾਂਤ ਕੇ ਤੀਰਥ ਨਾਨਾ, ਜਿੰਨੇ ਤੀਰਥ ਸਥਾਨ ਸੀ ਗੁਰੂ ਸਾਹਿਬ ਜੀ ਤੀਰਥਾਂ ਤੇ ਜਾਂਦੇ ਸੀ। ਕਿਤੇ ਇੱਕ ਮਹਾਨ ਵਿਦਵਾਨ ਸਾਡੇ ਤਖਤ ਸਾਹਿਬ ਦੇ ਸਿੰਘ ਸਾਹਿਬ ਵੀ ਰਹੇ, ਉਹਨਾਂ ਨੇ ਸਵਾਲ ਕੀਤਾ, ਕਹਿੰਦੇ ਭਈ ਇਹ ਤਾਂ ਮਨਮਤ ਆ ਜੀ, ਗੁਰੂ ਸਾਹਿਬ ਤੀਰਥਾਂ ਤੇ ਥੋੜ੍ਹਾ ਜਾਂਦੇ ਸੀ। ਮੈਂ ਕਿਹਾ ਜਾਂਦੇ ਸੀ, ਬਹੁਤ ਵੱਡੀ ਗੱਲ, ਫਿਰ ਫੇਰ ਕਰਾਂਗੇ ਉਹ, ਹੈ ਨਾ। ਮੈਂ ਕਿਹਾ ਜਾਂਦੇ ਸੀ ਗੁਰੂ ਸਾਹਿਬ ਜੀ। ਤੀਰਥ ਉਦਮ ਸਤਿਗੁਰੂ ਕੀਆ, ਸਭ ਲੋਕ ਉਧਰਨ ਅਰਥ। ਉੱਥੇ ਲੱਖਾਂ ਲੋਕ ਇਕੱਠੇ ਹੁੰਦੇ ਸੀ, ਉਹਨੂੰ ਸਿੱਧੇ ਰਾਹ ਪਾਉਣ ਵਾਸਤੇ ਜਾਂਦੇ ਸੀ ਵੀ ਤੁਸੀਂ ਕਰਦੇ ਕੀ ਹੈ, ਇਸ ਰਾਹ ਚੱਲੋ। ਭਾਂਤ ਭਾਂਤ ਕੇ ਤੀਰਥ ਨਾਨਾ ਜਬ ਹੀ ਜਾਤ ਤਰਵੇਣੀ ਪਏ, ਜਿੱਥੇ ਤਿੰਨ ਦਰਿਆਵਾਂ ਦਾ ਸੰਗਮ ਹੁੰਦਾ ਸੀ ਇਲਾਹਾਬਾਦ, ਜਦੋਂ ਪਾਤਸ਼ਾਹ ਉੱਥੇ ਗਏ ਤੇ ਜਬ ਹੀ ਜਾਤ ਤਰਵੇਣੀ ਪਏ ਗਏ, ਪੁੰਨ ਦਾਨ ਦਿਨ ਕਰਤ ਬਤੈ। ਉੱਥੇ ਪੁੰਨ ਕਿਹੜਾ ਕਰਦੇ ਰਹੇ? ਸਭ ਤੋਂ ਵੱਡਾ ਪੁੰਨ, ਕਲ ਮੈਂ ਇਹੋ ਪੁੰਨ ਗੁਣ ਗੋਬਿੰਦ ਗਾਏ, ਸਗਲ ਪੁੰਨ ਸੁਣ ਹਰ ਕੀ ਬਾਣੀ। ਇਹ ਪੁੰਨ ਕਰਦੇ ਰਹੇ ਤੇ ਦਾਨ ਨਾਮ ਦਾ ਕਰਦੇ ਰਹੇ, ਤੇ ਲੋੜਵੰਦਾਂ ਨੂੰ ਬਸਤਰ ਜੋ ਵੀ ਲੋੜਵੰਦ ਸੀ ਉਹਨਾਂ ਨੂੰ ਵੀ ਗੁਰੂ ਸਾਹਿਬ ਬਖਸ਼ਿਸ਼ਾਂ ਕਰਦੇ ਰਹੇ। ਤਹੀ ਪ੍ਰਕਾਸ਼ ਹਮਾਰਾ ਪਇਓ। ਪ੍ਰਕਾਸ਼ ਕਦੋਂ ਹੁੰਦਾ ਜੀ? ਅਤੇ ਮਾਤਾ ਜੀ ਦੀ ਕੁੱਖ 'ਚ ਜਦੋਂ ਬੱਚਾ ਹੁੰਦਾ, ਪਹਿਲਾਂ ਉਹਦੇ ਅੰਗ ਹੱਥ ਪੈਰ ਸਾਰਾ ਕੁਛ ਬਣਦਾ, ਫਿਰ ਜਦੋਂ ਉਹ 'ਚ ਆਤਮਾ ਪ੍ਰਵੇਸ਼ ਕਰਦੀ ਹੈ, ਹਿੱਲਣ ਲੱਗਦਾ, ਫਿਰ ਮਾਤਾ ਜੀ ਨੂੰ ਵੀ ਪਤਾ ਲੱਗ ਜਾਂਦਾ। ਗੁਰੂ ਸਾਹਿਬ ਕਹਿੰਦੇ ਸਾਡਾ ਪ੍ਰਕਾਸ਼ ਤਾਂ ਉੱਥੇ ਹੋ ਗਿਆ ਸੀ। ਪਟਨਾ ਸ਼ਹਿਰ ਵਿਖੇ ਭਵ ਲਿਓ। ਪਟਨਾ ਸ਼ਹਿਰ ਜਦੋਂ ਪਹੁੰਚੇ ਉੱਥੇ ਫਿਰ ਭਵ ਲਿਓ, ਭਵ ਕਹਿੰਦੇ ਜਨਮ ਨੂੰ। ਗੁਰੂ ਸਾਹਿਬ ਨੇ ਜਨਮ ਕਿਹਾ ਸੀ, ਪ੍ਰਕਾਸ਼ ਕਹਿੰਦੇ। ਗੁਰੂ ਸਾਹਿਬ ਦਾ ਪ੍ਰਕਾਸ਼ ਹੋਇਆ, ਜੰਮਣ ਮਰਨ ਵਿੱਚ ਤਾਂ ਅਸੀਂ ਹੈ ਨਾ। ਕੀਨੀ ਅਨਕ ਭਾਂਤ ਤਨ ਰੱਛਾ, ਕਹਿੰਦੇ ਬਹੁਤ ਤਰੀਕਿਆਂ ਨਾਲ ਸਾਡੇ ਸਰੀਰ ਦੀ ਪਾਲਣ ਪੋਸ਼ਣਾ ਕੀਤੀ ਗਈ। ਤੇ ਦੀਨੀ ਅਨਕ ਭਾਂਤ ਕੀ ਸਿੱਖਿਆ, ਅਨੇਕ ਤਰ੍ਹਾਂ ਦੀ ਸਿੱਖਿਆ ਉਸ ਵੇਲੇ ਨਾਲੋਂ ਨਾਲ ਜਦੋਂ ਅਸੀਂ ਹੋਸ਼ ਸੰਭਾਲੀ ਦੇਣੀ ਸ਼ੁਰੂ ਹੋ ਗਈ, ਗੁਰਮਤਿ ਦੀ ਸਿੱਖਿਆ, ਬਾਣੀ ਦੀ ਸਿੱਖਿਆ, ਸ਼ਾਸਤਰ ਸਿੱਖਿਆ, ਹੋਰ ਸਾਰਾ ਕੁਛ। ਭਾਂਤ ਭਾਂਤ ਦਾਈਆਂ ਨੂੰ ਦੁਲਰਾਏ, ਬੜੇ ਤਰੀਕਿਆਂ ਨਾਲ ਕਹਿੰਦੇ ਪਿਆਰ ਦੁਲਾਰ ਸਾਨੂੰ ਦਿੰਦੇ ਰਹੇ। ਉਹ ਤੋਂ ਬਾਅਦ ਫਿਰ ਜਦੋਂ ਸਤਿਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਹੁਕਮ ਆ ਗਿਆ ਵੀ ਹੁਣ ਆ ਜਾਓ, ਤੇ ਮਦਰ ਦੇਸ਼ ਹਮਕੋ ਲਿਆ, ਮਦਰ ਦੇਸ਼ ਪੰਜਾਬ ਸ੍ਰੀ ਅਨੰਦਪੁਰ ਸਾਹਿਬ ਸਾਨੂੰ ਵਾਪਸ ਲਏ। ਜਬ ਹਮ ਧਰਮ ਕਰ ਮੁਆਏ, ਦੇਵਲੋਕ ਤਬ ਪਿਤਾ ਸਿਧਾਏ।
ਤਾਂ ਸਤਿਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ, ਜਿਨ੍ਹਾਂ ਨੇ ਦਿੱਲੀ ਜਾ ਕੇ ਤਿਲਕ ਜੰਜੂ ਦੀ ਰੱਖਿਆ ਵਾਸਤੇ ਆਪਣਾ ਸੀਸ ਦੇ ਕੇ ਉਹਨਾਂ ਦੇ ਧਰਮ ਦੀ ਰੱਖਿਆ ਕੀਤੀ। ਤਿਲਕ ਜੰਜੂ ਰਾਖਾ ਪ੍ਰਭ ਤਬ ਕਾ, ਕੀਨੋ ਵੱਡੋ ਕਲੂ ਮੈਂ ਸਾਕਾ। ਤੇ ਪਾਤਸ਼ਾਹ ਜੀ ਉਸ ਵੇਲੇ ਅਜੇ 9.25 ਸਾਲ ਦੇ ਸੀ। ਕਹਿੰਦੇ ਜਦੋਂ ਸਤਿਗੁਰੂ ਕਲਗੀਧਰ ਪਿਤਾ ਜੀ ਨੂੰ ਗੁਰਿਆਈ ਗੱਦੀ ਦੀ ਰਸਮ ਕਰਨੀ ਸੀ ਨਾ, ਇਹ ਬਾਬਾ ਜੀ ਸਾਹਿਬ, ਬਾਬਾ ਬੁੱਢਾ ਸਾਹਿਬ ਜੀ ਨੇ ਜਦੋਂ ਪੁੱਛਿਆ ਪਾਤਸ਼ਾਹ ਜੀ ਨੇ, ਛੇਵੇਂ ਪਾਤਸ਼ਾਹ, ਬਾਬਾ ਜੀ ਕੋਈ ਦੱਸੋ ਸੰਕਲਪ। ਕਹਿੰਦੇ ਸੰਕਲਪ ਮਹਾਰਾਜ ਕੋਈ ਰਿਹਾ ਹੀ ਨਹੀਂ, ਸਾਰੇ ਫੁਰਨੇ ਆਪ ਜੀ ਨੇ ਮੇਟ ਦਿੱਤੇ, ਆਪਣੇ ਚਰਨਾਂ 'ਚ ਨਿਵਾਸ ਬਖਸ਼ੋ, ਚਾਹੇ ਇੱਥੇ ਚਾਹੇ ਗਾਹਾਂ। ਬਾਰ ਬਾਰ ਛੇਵੇਂ ਪਾਤਸ਼ਾਹ ਜੀ ਨੇ ਪੁੱਛਿਆ, ਕੋਈ ਤਾਂ ਬਚਨ ਕਰੋ ਬਾਬਾ ਜੀ। ਕਹਿੰਦੇ ਬੇਨਤੀ ਆ ਵੀ ਇਹ ਸੇਵਾ ਜਿਹੜੀ ਹੈ ਦਾਸ ਨੂੰ ਬਖਸ਼ੀ, ਇਹ ਮੇਰੀ ਕੁੱਲ ਵਿੱਚ ਹੀ ਰਵੇ। ਫਿਰ ਜਿਹੜੇ ਗੁਰਿਆਈ ਗੱਦੀ ਦੀ ਰਸਮ ਸੀ ਉਹਨਾਂ ਦੀ ਕੁੱਲ ਵਿੱਚ ਹੀ ਰਹਿ ਗਈ। ਉਹਨਾਂ ਦੇ ਗਾਹਾਂ ਜਿਹੜੇ ਬੇਟੇ ਸੀ, ਫਿਰ ਉਹਨਾਂ ਦੇ ਪੋਤਰੇ, ਉਸ ਵੇਲੇ ਰਾਮ ਕੌਰ ਜੀ ਸੀਗੇ ਜਿਨ੍ਹਾਂ ਦਾ ਨਾਮ ਛਕ ਕੇ ਗੁਰਬਖਸ਼ ਸਿੰਘ ਜੀ ਹੋਇਆ। ਕਲਗੀਧਰ ਪਿਤਾ ਜੀ 9.5 ਸਾਲ ਦੇ, ਉਹ 3.5 ਸਾਲ ਦੇ ਸੀ, ਕੁੱਛੜ ਚੱਕ ਕੇ ਲੈ ਕੇ ਆਏ ਤਿਲਕ ਦੀ ਗੁਰੂ ਸਾਹਿਬ ਜੀ ਨੂੰ ਉਹ ਰਸਮ ਅਦਾ ਕਰਨ ਵਾਸਤੇ, ਉਹਨਾਂ ਦੀ ਡਿਊਟੀ ਸੀ। ਸੋ ਕਲਗੀਧਰ ਪਿਤਾ ਜੀ ਦੀਆਂ ਜਿਹੜੀਆਂ ਬਖਸ਼ਿਸ਼ਾਂ ਆ ਸਰਦਾਰ ਸਾਹਿਬ, ਉਹ ਬਿਆਨ ਨਹੀਂ ਕੀਤੀਆਂ ਜਾ ਸਕਦੀਆਂ ਕਹਿਣ ਸੁਣਨ ਤੋਂ ਬਾਅਦ। ਸਰਬੰਸ ਦਾਨੀ, ਅੰਮ੍ਰਿਤ ਦੇ ਦਾਤੇ, ਪੰਥ ਦੇ ਬਾਨੀ, ਬਾਜਾਂ ਵਾਲੇ, ਤਾਜਾਂ ਵਾਲੇ, ਜਿੰਨਾ ਵੀ ਕਹਿ ਲਈਏ ਬਹੁਤ ਥੋੜ੍ਹਾ ਆ। ਸੋ ਚਾਹੀਦਾ ਇਹ ਆ ਕਿ ਸੱਚੇ ਪਾਤਸ਼ਾਹ ਜੀ ਨੇ ਇਹ ਬਚਨ ਕੀਤੇ, ਇਹ ਸੁਖੀ ਵਸੈ ਮੋਰੋ ਪਰਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਆਪਣੇ ਚਾਰੇ ਸਾਹਿਬਜ਼ਾਦੇ ਕੁਰਬਾਨ ਕਰਕੇ ਸਾਨੂੰ ਆਪਣੇ ਸਾਹਿਬਜ਼ਾਦੇ ਬਣਾਇਆ ਤੇ ਆਪਾਂ ਨੂੰ ਸਾਹਿਬਜ਼ਾਦੇ ਬਣ ਕੇ ਰਹਿਣਾ ਚਾਹੀਦਾ। ਜਿਹੜਾ ਉਪਕਾਰ ਭੁਲਾ ਦੇਵੇ, ਜਿਹੜਾ ਪਰਉਪਕਾਰ ਭੁਲਾ ਦੇਵੇ ਹੈ ਨਾ, ਕਿਸੇ ਦਾ ਕੀਤਾ ਹੋਇਆ, ਆਮ ਵੀ ਕਿਸੇ ਦਾ ਕੀਤਾ ਹੋਇਆ ਉਪਕਾਰ ਭੁਲਾ ਦੇਵੇ, ਉਹਨੂੰ ਕਿਰਤ ਘਣ ਕਹਿੰਦੇ। ਵੀ ਕੀਤੀ ਹੋਏ ਨੂੰ ਨਾ ਜਾਣਨਾ ਵੀ ਸਾਡੇ ਤੇ ਕੀ ਉਪਕਾਰ ਕੀਤੇ ਆ ਜੀ। ਆਪਾਂ ਕਿਰਤ ਘਣਾਂ ਦੀ ਸ਼੍ਰੇਣੀ ਵਿੱਚ ਸ਼ਾਮਲ ਨਾ ਹੋਈਏ। ਗੁਰੂ ਪਾਤਸ਼ਾਹ ਜੀ ਨੇ ਜੋ ਸਾਡੇ ਤੇ ਮਹਾਨ ਬਖਸ਼ਿਸ਼ਾਂ ਕੀਤੀਆਂ, ਉਹ ਉਹਨਾਂ ਮਹਾਨ ਬਖਸ਼ਿਸ਼ਾਂ ਨੂੰ ਸਾਂਭ ਕੇ ਰੱਖੀਏ। ਰੈਣੀ ਰਹੇ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸ ਕਾ ਚੇਰਾ। ਅਕਿਰਤ ਘਣ ਦਾ ਭਾਰ ਤਾਂ ਧਰਤੀ ਵੀ ਨਹੀਂ ਝੱਲਦੀ। ਭਾਰੇ ਭੋਇ ਅਕਿਰਤ ਘਣ ਮੰਦੀ ਹੋ ਮੰਦੇ, ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀ ਬਚਨ ਕਰਦੇ ਆ। ਇਸ ਕਰਕੇ ਆਪਾਂ ਕਿਰਤ ਘਣ ਤਾਂ ਹੈ ਨਹੀਂ ਤੇ ਨਾ ਗੁਰੂ ਸਾਹਿਬ ਜੀ ਬਣਾਉਣ, ਪਰ ਸਿੱਖੀ ਧਾਰਨ ਕਰੀਏ, ਸਿੱਖੀ ਵਿੱਚ ਕੋਈ ਕਮੀ ਨਾ ਆਵੇ। ਤੇ ਜਿੱਦਾਂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਹਰੇਕ ਗੁਰਸਿੱਖ ਵਾਸਤੇ ਆਗਿਆ ਕੀਤੀ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਮੁਖ ਵਾਕ ਪਾਤਸ਼ਾਹੀ ਦਸਵੀਂ। ਨਿਸ਼ਾਨੇ ਸਿੱਖੀ ਈ ਪੰਜ ਹਰਫ ਅਸਤਕਾਫ, ਹਰਗਿਜ ਨਾ ਬਾਸ਼ਦ ਈ ਪੰਜ ਮੁਆਫ, ਕਛ ਕੜਾ ਕਰ ਦੋ ਕੰਘੇ ਬਿਨਾ, ਬਿਨਾ ਕੇਸ ਹੇਚ ਅਸ ਜੁਮਲੇ ਨਿਸ਼ਾਨ। ਕਲਗੀਧਰ ਦੇ ਪੁੱਤਰੋ ਧੀਓ, ਅੰਮ੍ਰਿਤਧਾਰੀ ਬਣ ਕੇ ਜੀਓ। ਇੰਨੀ ਬੇਨਤੀ ਹੈ ਜੀ। ਕਲਗੀਧਰ ਪਿਤਾ ਜੀ ਦੇ ਪਾਵਨ ਪਵਿੱਤਰ ਪ੍ਰਕਾਸ਼ ਗੁਰਪੁਰਬ ਦੀਆਂ ਖੁਸ਼ੀਆਂ ਅੰਦਰ ਦਾਸ ਵੱਲੋਂ, ਮਿਸਲ ਸ਼ਹੀਦਾਂ ਦਲ HARIAN BELAN ਜਥੇਬੰਦੀ ਵੱਲੋਂ, ਸਤਿਕਾਰਯੋਗ ਬੀਬੀ ਜੀ ਵੱਲੋਂ ਸਮੂਹ ਗੁਰੂ ਖਾਲਸਾ ਸਾਧ ਸੰਗਤ ਜੀ ਨੂੰ, ਧਰਤੀ ਦੇ ਕੋਨੇ-ਕੋਨੇ ਵਿੱਚ ਵਸਣ ਵਾਲੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ ਸਤਿਗੁਰੂ ਜੀ ਦੇ ਪ੍ਰਕਾਸ਼ ਗੁਰਪੁਰਬ ਦੀ ਲੱਖ ਲੱਖ ਵਧਾਈ ਹੋਵੇ, ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।